ਗੁਰੂ ਰੂਪ ਪਿਆਰੀ ਸਾਧ ਸੰਗਤ, ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨੀ ਹੈ ਬੁਰੇ ਵਕਤ ਦੀ, ਮਾੜੇ ਦੌਰ ਦੀ। ਅੱਜ ਦੁਨੀਆ ਦੇ ਵਿੱਚ ਤੁਹਾਨੂੰ ਕੋਈ ਵੀ ਐਸਾ ਸ਼ਖਸ ਨਜ਼ਰ ਨਹੀਂ ਆਏਗਾ ਜੋ ਬਾਂਹ ਕੱਢ ਕੇ ਇਸ ਗੱਲ ਦਾ ਦਾਅਵਾ ਕਰ ਸਕੇ ਕਿ ਮੇਰੇ ਉੱਤੇ ਕਦੇ ਬੁਰਾ ਵਕਤ ਨਹੀਂ ਆਇਆ ਜਾਂ ਮੇਰੇ ਉੱਤੇ ਕਦੇ ਬੁਰਾ ਵਕਤ, ਮਾੜਾ ਦੌਰ ਨਹੀਂ ਆ ਸਕਦਾ। ਆਪਣੇ ਵਿੱਚੋਂ ਬਹੁਤਿਆਂ ਨੇ ਬੁਰੇ ਵਕਤ ਦੇ ਨਾਲ ਸੰਘਰਸ਼ ਲੜਿਆ ਹੈ, ਘੋਲ ਘੋਲਿਆ ਹੈ। ਆਪਾਂ ਆਪਣੇ ਮਾਪਿਆਂ ਨੂੰ, ਆਪਣੇ ਦਾਦਾ ਦਾਦੀ ਨੂੰ, ਨਾਨਾ ਨਾਨੀ ਨੂੰ, ਵੱਡ ਵਡੇਰਿਆਂ ਨੂੰ ਮਾੜੇ ਦੌਰ ਦੇ ਨਾਲ ਲੜਦਿਆਂ ਦੇਖਿਆ ਹੈ, ਬੁਰਾ ਵਕਤ ਆਪਣੇ ਹੱਡਾਂ 'ਤੇ ਹੰਢਾਉਂਦਿਆਂ ਦੇਖਿਆ ਹੈ। ਆਪਾਂ ਲੋਕਾਂ ਦੇ ਸੰਘਰਸ਼ ਵੀ ਦੇਖੇ ਨੇ ਕਿ ਕਿਵੇਂ ਬੁਰੇ ਦੌਰ ਦੇ ਉੱਤੇ, ਮਾੜੇ ਵਕਤ ਦੇ ਉੱਤੇ ਜਿੱਤ ਹਾਸਲ ਕੀਤੀ ਹੈ। ਅੱਜ ਆਪਾਂ ਗੱਲ ਇਸੇ ਵਿਸ਼ੇ ਦੇ ਉੱਤੇ ਕਰਨੀ ਹੈ ਕਿ ਗੁਰੂ ਪਿਆਰਿਓ, ਜੇ ਕਿਸੇ ਦੇ ਉੱਤੇ ਮਾੜਾ ਵਕਤ ਆ ਜਾਂਦਾ ਹੈ, ਉਹਨੂੰ ਕਿਵੇਂ ਨਜਿੱਠਿਆ ਜਾ ਸਕਦਾ ਹੈ, ਜਾਂ ਫਿਰ ਜੇਕਰ ਕਿਸੇ ਦਾ ਬਹੁਤ ਵਧੀਆ ਸਮਾਂ ਚੱਲ ਰਿਹਾ ਹੈ, ਕਿਸੇ ਦੇ ਉੱਤੇ ਪਰਮਾਤਮਾ ਦੀ ਬੜੀ ਮਿਹਰ ਹੈ, ਪਰਮਾਤਮਾ ਨੇ ਮਿਹਰ ਭਰਿਆ ਹੱਥ ਜੇ ਕਿਸੇ ਦੇ ਸਿਰ ਦੇ ਉੱਤੇ ਰੱਖਿਆ ਹੈ, ਉਹ ਸਦਾ ਚਿਰ ਕਿਵੇਂ ਕਾਇਮ ਰਹਿ ਸਕਦਾ ਹੈ, ਬੁਰੇ ਵਕਤ ਤੋਂ ਕਿੱਦਾਂ ਬਚਿਆ ਜਾ ਸਕਦਾ ਹੈ। ਜੇ ਅੱਜ ਆਪਾਂ ਸੁੱਖਾਂ ਦੀ ਜ਼ਿੰਦਗੀ ਬਤੀਤ ਕਰ ਰਹੇ ਹਾਂ, ਜਿਉਂ ਰਹੇ ਹਾਂ, ਤਾਂ ਕੱਲ੍ਹ ਨੂੰ ਸਾਨੂੰ ਬੁਰਾ ਵਕਤ ਨਾ ਘੇਰ ਲਵੇ, ਇਹਦੇ ਲਈ ਆਪਾਂ ਕੀ ਕੁਛ ਕਰਨਾ ਹੈ, ਇਸੇ ਸੰਦਰਭ ਦੇ ਵਿੱਚ ਅੱਜ ਦੀ ਆਪਾਂ ਗੱਲਬਾਤ ਕਰਨੀ ਹੈ। ਕੱਲੀ ਕੱਲੀ ਗੱਲ ਧਿਆਨ ਦੇਣ ਯੋਗ ਹੈ। ਪੁਰਾਣੇ ਵੇਲਿਆਂ ਦੀ ਗੱਲ ਹੈ ਗੁਰੂ ਰੂਪ ਪਿਆਰੀ ਸਾਧ ਸੰਗਤ, ਇੱਕ ਨਗਰ ਦੇ ਵਿੱਚ ਇੱਕ ਪੰਡਤ ਜੀ ਰਹਿੰਦੇ ਸਨ। ਪਰਮਾਤਮਾ ਦੀ ਉਸਤਤ ਕਰਦੇ ਸਨ, ਉਪਾਸਨਾ ਕਰਿਆ ਕਰਦੇ ਸਨ। ਜੋ ਵੀ ਕੋਈ ਉਹਨਾਂ ਦੇ ਕੋਲੇ ਪਹੁੰਚਦਾ, ਉਹਨਾਂ ਨੂੰ ਚੰਗੀ ਰਾਏ ਦਿਆ ਕਰਦੇ ਸਨ। ਹਰ ਇੱਕ ਦਾ ਉਹ ਭਲਾ ਹੀ ਲੋਚਦੇ ਸਨ। ਲੋਕਾਂ ਦੇ ਫਾਇਦੇ ਦਾ ਉਹਨਾਂ ਦਾ ਮਤਲਬ ਹੁੰਦਾ ਸੀ। ਕਦੇ ਕਿਸੇ ਦਾ ਬੁਰਾ ਨਾ ਉਹ ਦੇਖਦੇ ਸਨ, ਨਾ ਹੀ ਹੋਣ ਦਿੰਦੇ ਸਨ। ਸਾਰੇ ਨਗਰ ਵਿੱਚ ਉਹਨਾਂ ਦੀ ਬੜੀ ਸ਼ੋਭਾ ਸੀ। ਜੇਕਰ ਕੋਈ ਬੰਦਾ ਇਹ ਪੁੱਛੇ ਨਾ ਕਿ ਨਗਰ ਦੇ ਵਿੱਚ ਕੋਈ ਐਸਾ ਹੈ ਜਿਸ ਨੇ ਤਾ ਉਮਰ ਕੋਈ ਗਲਤ ਕੰਮ ਨਹੀਂ ਕੀਤਾ, ਕੋਈ ਗਲਤ ਕੰਮ ਹੋਣ ਵੀ ਨਹੀਂ ਦਿੱਤਾ, ਤਾਂ ਪਿੰਡ ਵਾਲੇ ਉਸ ਪੰਡਤ ਜੀ ਦੀ ਉਦਾਹਰਨ ਦਿਆ ਕਰਦੇ ਸਨ ਕਿ ਇਹ ਪੁਜਾਰੀ ਜੀ ਹਮੇਸ਼ਾ ਚੰਗੇ ਰਸਤੇ 'ਤੇ ਰਹੇ ਨੇ। ਪਰ ਗੁਰੂ ਪਿਆਰਿਓ, ਚੰਗੇ ਰਸਤੇ 'ਤੇ ਰਹਿਣ ਦਾ ਮਤਲਬ ਇਹ ਨਹੀਂ ਕਿ ਕਦੇ ਮਾੜਾ ਵਕਤ ਆਏਗਾ ਨਹੀਂ, ਮਾੜਾ ਵਕਤ ਕਦੇ ਘੇਰੇਗਾ ਨਹੀਂ, ਕਿਉਂਕਿ ਪਰਮਾਤਮਾ ਨੇ ਜੋ ਜ਼ਿੰਦਗੀ ਬਣਾਈ ਹੈ ਉਹਦੇ ਵਿੱਚ ਦੁੱਖ ਤੇ ਸੁੱਖ ਦੋ ਪਹਿਲੂ ਬਣਾਏ ਨੇ। ਪਰਮਾਤਮਾ ਨੇ ਜੋ ਸੁੱਖ ਦਿੱਤੇ ਨੇ ਤਾਂ ਇਹ ਮੰਨ ਕੇ ਚੱਲੀਏ ਕਦੇ ਨਾ ਕਦੇ ਦੁੱਖ ਨੇ ਸਾਨੂੰ ਘੇਰ ਲੈਣਾ ਹੈ। ਪਰ ਪਰਮਾਤਮਾ ਤੋਂ ਆਪਾਂ ਕੀ ਮੰਗੀਏ? ਪਰਮਾਤਮਾ ਜੀ ਸਾਨੂੰ ਬਲ ਬਖਸ਼ੀ, ਸਾਨੂੰ ਤਾਕਤ ਬਖਸ਼ਿਆ ਜੇ ਕਿ ਅਸੀਂ ਉਸ ਮਾੜੇ ਵਕਤ ਨੂੰ ਚੰਗੇ ਤਰੀਕੇ ਨਾਲ, ਸਹੀ ਢੰਗ ਦੇ ਨਾਲ ਉਹਨੂੰ ਹੰਢਾ ਲਈਏ, ਸਹੀ ਤਰੀਕੇ ਦੇ ਨਾਲ ਉਹਨੂੰ ਪਾਸੇ ਹਟਾ ਦਈਏ, ਸਾਡਾ ਕੋਈ ਨੁਕਸਾਨ ਨਾ ਕਰ ਦੇਵੇ। ਸੋ ਸਮਾਂ ਆ ਗਿਆ ਇਸ ਪੰਡਤ ਜੀ ਦੀ ਪਰਖ ਦਾ। ਬਥੇਰਾ ਸਮਾਂ ਲੋਕਾਂ ਨੂੰ ਮਾੜੇ ਸਮੇਂ ਦੇ ਵਿੱਚੋਂ ਕੱਢਣ ਦੇ ਲਈ ਇਹਨਾਂ ਨੇ ਉਪਦੇਸ਼ ਦਿੱਤੇ, ਪਰਮਾਤਮਾ ਦਾ ਦਿੱਤਾ ਹੋਇਆ ਸੰਦੇਸ਼ ਉਹਨਾਂ ਤੱਕ ਸਹੀ ਤਰੀਕੇ ਨਾਲ ਪਹੁੰਚਾਇਆ ਕਿ ਕੋਈ ਵੀ ਇਨਸਾਨ ਮਾੜੇ ਸਮੇਂ ਦੇ ਅੱਗੇ ਘੁੱਟਨੇ ਨਾ ਟੇਕੇ। ਮਾੜਾ ਸਮਾਂ ਕਿਸੇ ਨੂੰ ਕਦੇ ਦੱਸ ਕੇ ਨਹੀਂ ਆਉਂਦਾ, ਪਰ ਇਸ ਪੰਡਤ ਜੀ ਦੇ ਨਾਲ ਪਰਮਾਤਮਾ ਦਾ ਸਨੇਹ ਪਿਆਰ ਸੀ, ਇਸ ਕਰਕੇ ਇਸ ਦੇ ਉੱਤੇ ਦੱਸ ਕੇ ਆਇਆ।
ਪੰਡਤ ਜੀ ਨੂੰ ਲਗਾਤਾਰ ਕਈ ਦਿਨਾਂ ਤੋਂ ਸੁਪਨੇ ਆ ਰਹੇ ਸਨ। ਕੋਈ ਸ਼ਖਸ ਉਹਨਾਂ ਦੇ ਸੁਪਨੇ ਵਿੱਚ ਆਉਂਦਾ ਤੇ ਪੁੱਛਦਾ ਕਿ ਭਾਈ, ਮੈਂ ਤੇਰੇ ਨਾਲ ਕੁਝ ਸਮਾਂ ਰਹਿਣਾ ਚਾਹੁੰਦਾ, ਮੈਨੂੰ ਆਪਣੇ ਘਰ ਬੁਲਾ ਲੈ। ਪੰਡਤ ਜੀ ਨੇ ਸੁਬਾਹ ਉੱਠਿਆ ਕਰਨਾ, ਗੱਲ ਵਿਚਾਰਿਆ ਕਰਨੀ ਤੇ ਫਿਰ ਆਪੇ ਹੀ ਵਿਸਾਰ ਦਿਆ ਕਰਨੀ ਤੇ ਆਪਣੇ ਕੰਮਾਂ ਕਾਰਾਂ ਦੇ ਵਿੱਚ ਰੁੱਝ ਜਾਇਆ ਕਰਨਾ। ਸਮਾਂ ਬੀਤਦਾ ਗਿਆ, ਇਹ ਸੁਪਨੇ ਵੱਧਦੇ ਗਏ। ਸਮਾਂ ਹੋਰ ਅੱਗੇ ਬੀਤਿਆ, ਪੰਡਤ ਜੀ ਰਾਤ ਨੂੰ ਉੱਠ ਕੇ ਬੈਠ ਜਾਇਆ ਕਰਦੇ। ਰਾਤਾਂ ਦੀ ਨੀਂਦ ਵੀ ਹਰਾਮ ਹੋ ਗਈ। ਜਦੋਂ ਅੱਖ ਲੱਗਣੀ ਤੁਰੰਤ ਇਹੀ ਸੁਪਨਾ ਆਉਣਾ। ਕੋਈ ਅਗਿਆਤ ਜਿਹਾ ਸ਼ਖਸ ਆ ਕੇ ਕਹਿਣ ਲੱਗ ਪਿਆ ਕਰਦਾ ਕਿ ਭਾਈ, ਮੈਂ ਤੇਰੇ ਨਾਲ ਤੇਰੇ ਘਰ ਜਾਣਾ ਹੈ, ਕਿੰਨਾ ਕੁ ਚਿਰ ਤੈਨੂੰ ਬੇਨਤੀਆਂ ਕਰਾਂਗਾ, ਤੂੰ ਮੇਰੀ ਗੱਲ ਮੰਨਦਾ ਕਿਉਂ ਨਹੀਂ? ਪੰਡਤ ਜੀ ਜਦੋਂ ਰਾਤਾਂ ਨੂੰ ਜਾਗਣ ਲੱਗੇ ਤਾਂ ਉਹਨਾਂ ਦੀ ਘਰਵਾਲੀ ਵੀ ਹੁਣ ਚਿੰਤਾ ਦੇ ਵਿੱਚ ਆ ਗਈ। ਪੁੱਛਿਆ ਕਿ ਕੀ ਹੋਇਆ, ਕੀ ਵਾਪਰਿਆ ਤੁਹਾਡੇ ਨਾਲ, ਕਿਉਂ ਤੁਸੀਂ ਢੰਗ ਨਾਲ ਨੀਂਦ ਨਹੀਂ ਲੈ ਪਾਉਂਦੇ, ਸਾਰੀ ਸਾਰੀ ਰਾਤ ਤੁਰਦਿਆਂ ਫਿਰਦਿਆਂ ਕੱਟ ਦਿੰਦੇ ਹੋ, ਦਿਨੇ ਜੋ ਤੁਹਾਡੇ ਰੋਜ਼ਾਨਾ ਦੇ ਕੰਮ ਹੁੰਦੇ ਨੇ ਉਹ ਕੰਮਾਂ ਕਾਰਾਂ ਦੇ ਵਿੱਚ ਵੀ ਤੁਹਾਡਾ ਧਿਆਨ ਨਹੀਂ ਲੱਗਦਾ, ਕੀ ਵਾਪਰਿਆ ਹੈ? ਪਹਿਲਾਂ ਤਾਂ ਉਹਨਾਂ ਨੇ ਟਾਲ ਮਟੋਲ ਕੀਤੀ, ਕੁਛ ਦਿਨ ਨਾ ਦੱਸਿਆ, ਫਿਰ ਆਖਰ ਫੈਸਲਾ ਲਿਆ ਕਿ ਇਹ ਗੱਲ ਜੇ ਘਰ ਨਹੀਂ ਕਰਨੀ ਤੇ ਫਿਰ ਕਿਸ ਕੋਲ ਕਰਨੀ ਹੈ। ਆਪਣੀ ਪਤਨੀ ਦੇ ਨਾਲ ਆਪਣਾ ਦੁੱਖ ਸਾਂਝਾ ਕਰਨਾ ਸ਼ੁਰੂ ਕਰ ਦਿੱਤਾ। ਪੰਡਤ ਜੀ ਨੇ ਦੱਸਿਆ ਕਿ ਇਸ ਤਰੀਕੇ ਨਾਲ ਬੜੇ ਲੰਮੇ ਸਮੇਂ ਤੋਂ ਮੇਰੇ ਸੁਪਨੇ ਦੇ ਵਿੱਚ ਕੋਈ ਆਉਂਦਾ ਹੈ, ਮੈਨੂੰ ਬੇਨਤੀ ਕਰਦਾ ਹੈ। ਪਹਿਲਾਂ ਬੇਨਤੀ ਕਰਦਾ ਸੀ, ਹੁਣ ਤਾਂ ਧੱਕਾ ਹੀ ਕਰਦਾ ਕਿ ਮੈਂ ਭਾਈ ਤੇਰੇ ਨਾਲ ਤੇਰੇ ਘਰ ਜਾਣਾ। ਮੈਨੂੰ ਸਮਝ ਨਹੀਂ ਆਉਂਦੀ ਮੈਂ ਉਸ ਨੂੰ ਕੀ ਉੱਤਰ ਦਿਆਂ। ਮੈਂ ਤੁਹਾਨੂੰ ਕਹਿ ਦੇਣਾ ਕਿ ਮੇਰੇ ਨਾਲ ਘਰ ਆ ਜਾ, ਮੈਨੂੰ ਲੱਗਦਾ ਇਸੇ ਕਰਕੇ ਮੇਰੀ ਜਿਹੜੀ ਨੀਂਦ ਹੈ ਉਹ ਠੀਕ ਹੋਏਗੀ। ਉਸਦੀ ਘਰਵਾਲੀ ਵੀ ਸਿਆਣੀ ਸੀ, ਕਾਫੀ ਸਾਰੀਆਂ ਧਾਰਮਿਕ ਪੁਸਤਕਾਂ ਦਾ ਗਿਆਨ ਸੀ, ਬਹੁਤ ਕੁਝ ਇਤਿਹਾਸ ਦੇ ਬਾਰੇ ਵੀ ਪੜ੍ਹਿਆ ਸੀ, ਬਹੁਤ ਸਾਰੀ ਜਾਣਕਾਰੀ ਸੀ ਉਹਦੇ ਕੋਲ ਵੀ। ਕਹਿਣ ਲੱਗੀ ਕਿ ਦੇਖੋ, ਇਹ ਜੋ ਤੁਹਾਡੇ ਕੋਲੇ ਆਉਣ ਦੀ ਵਾਰ-ਵਾਰ ਜਿੱਦ ਕਰ ਰਿਹਾ ਹੈ, ਇਹ ਕੋਈ ਹੋਰ ਨਹੀਂ, ਇਹ ਬੁਰਾ ਵਕਤ ਹੈ, ਇਹ ਮਾੜਾ ਦੌਰ ਹੈ, ਮਾੜਾ ਸਮਾਂ ਹੈ। ਪੰਡਤ ਜੀ ਇਹ ਗੱਲ ਸੁਣ ਕੇ ਹੈਰਾਨ ਰਹਿ ਗਏ। ਪੰਡਤ ਜੀ ਨੂੰ ਉਹਨਾਂ ਨੇ ਕਿਹਾ ਕਿ ਦੇਖੋ, ਇਹਦੇ ਬਾਰੇ ਚਿੰਤਾ ਕਰਨ ਦੀ ਜ਼ਰੂਰਤ ਨਹੀਂ, ਇਸ ਨੇ ਹਰ ਇੱਕ ਤੇ ਆਉਣਾ ਹੀ ਹੈ, ਪਰ ਯਾਦ ਰਹੇ ਕਿ ਉਹ ਜਦੋਂ ਤੁਸੀਂ ਉਹਨੂੰ ਹਾਮੀ ਭਰੀ, ਹਾਂ ਕੀਤੀ, ਉਹ ਅੱਗੇ ਸਮਾਂ ਵੀ ਪੁੱਛੇਗਾ ਕਿ ਮੈਂ ਤੁਹਾਡੇ ਘਰ ਕਿੰਨਾ ਸਮਾਂ ਰਹਿਣਾ ਹੈ। ਉਹ ਖੁਦ ਕਹੇਗਾ ਕਿ ਕੀ ਤੁਹਾਡੇ ਘਰ ਦਸ ਸਾਲ ਰਹਿ ਸਕਦਾ ਹਾਂ, ਤੁਸੀਂ ਨਾ ਮੰਨਿਓ। ਪੰਜਾਂ ਤੇ ਆਏਗਾ, ਨਾ ਮੰਨਿਓ। ਦੋ ਸਾਲ ਦੀ ਗੱਲ ਕਰੇ, ਨਾ ਮੰਨਿਓ। ਇੱਕ ਡੇਢ ਸਾਲ ਵੀ ਕਿਹਾ, ਨਾ ਮੰਨਿਓ। ਫਿਰ ਕੁਝ ਮਹੀਨਿਆਂ ਦਾ ਜ਼ਿਕਰ ਕਰੇਗਾ, ਨਾ ਮੰਨਿਓ। ਫਿਰ ਕੁਝ ਦਿਨਾਂ ਦਾ ਜ਼ਿਕਰ ਕਰੇਗਾ, ਉਹ ਵੀ ਨਾ ਮੰਨਿਓ। ਇੱਕ ਦਿਨ ਜਾਂ ਸਵਾ ਦਿਨ ਦੀ ਜਦੋਂ ਗੱਲ ਆਈ ਤਾਂ ਉਦੋਂ ਮੰਨ ਜਾਇਓ। ਪੰਡਿਤ ਜੀ ਨੇ ਕਿਹਾ ਕਿ ਠੀਕ ਹੈ ਭਾਈ, ਨਹੀਂ ਤਾਂ ਮੈਂ ਨੀਂਦ ਦੇ ਹੱਥੋਂ ਤੰਗ ਹੋ ਕੇ ਕਿਤੇ ਇਸ ਜਹਾਨੋਂ ਰੁਖਸਤ ਨਾ ਹੋ ਜਾਵਾਂ। ਅਗਲੀ ਰਾਤ ਜਦੋਂ ਪੰਡਿਤ ਜੀ ਰਾਤ ਨੂੰ ਸੁੱਤੇ, ਫਿਰ ਉਹਨਾਂ ਨੂੰ ਉਹੀ ਸੁਪਨਾ ਆਇਆ। ਸੁਪਨੇ ਦੇ ਵਿੱਚ ਉਹੀ ਅਗਿਆਤ ਸ਼ਖਸ ਇੱਕ ਵਾਰੀ ਫਿਰ ਤੋਂ ਪਹੁੰਚਿਆ, ਆਨ ਦਸਤਕ ਦਿੱਤੀ। ਕਹਿਣ ਲੱਗਾ ਕਿ ਪੰਡਤ ਜੀ, ਬਹੁਤ ਸਮਾਂ ਹੋ ਗਿਆ, ਮੈਨੂੰ ਦੱਸੋ ਮੈਂ ਤੁਹਾਡੇ ਘਰ ਆਉਣਾ ਹੈ, ਆਉਣ ਦਾ ਚਾਹਵਾਨ ਹਾਂ, ਮੈਨੂੰ ਕੋਈ ਹਾਂ ਨਾ ਫੜਾਓ। ਪੰਡਤ ਜੀ ਕਹਿਣ ਲੱਗੇ ਕਿ ਭਾਈ ਜੇ ਤੂੰ ਇੰਨਾ ਜ਼ਿਆਦਾ ਬਜ਼ਿੱਦ ਹੈ ਤਾਂ ਫਿਰ ਤੂੰ ਮੇਰੇ ਨਾਲ ਮੇਰੇ ਘਰ ਆ ਸਕਦਾ ਹੈ। ਕਹਿਣ ਲੱਗਾ ਕਿ ਠੀਕ ਹੈ। ਬੁਰੇ ਦੌਰ ਨੇ ਤੁਰੰਤ ਅੱਗੋਂ ਆਪਣਾ ਦੂਜਾ ਸਵਾਲ ਦਾਗ ਦਿੱਤਾ। ਕਹਿਣ ਲੱਗਾ ਕਿ ਭਾਈ ਮੈਂ ਤੇਰੇ ਘਰ ਕਿੰਨਾ ਚਿਰ ਆ ਸਕਦਾ ਹਾਂ? ਮੇਰੀ ਇੱਛਾ ਹੈ ਕਿ ਮੈਂ ਤੇਰੇ ਨਾਲ ਤੇਰੇ ਘਰ ਸਵਾ ਦਸ ਸਾਲ ਰਹਾਂ। ਉੱਤਰ ਮਿਲਿਆ ਕਿ ਨਾ ਭਾਈ, ਮੈਂ ਇੰਨਾ ਚਿਰ ਨਹੀਂ ਇਹ ਤੇਰਾ ਖਰਚਾ ਪਾਣੀ ਚੱਕ ਸਕਦਾ, ਮੈਂ ਨਹੀਂ ਸਾਰ ਸਕਦਾ, ਇੰਨਾ ਸਮਾਂ ਮੈਂ ਕਿਸੇ ਨੂੰ ਆਪਣੇ ਘਰ ਨਹੀਂ ਰੱਖ ਸਕਦਾ। ਕਹਿਣ ਲੱਗਾ ਕਿ ਠੀਕ ਹੈ, ਫਿਰ ਸਵਾ ਸੱਤ ਸਾਲ। ਪੰਡਤ ਜੀ ਨੇ ਮਨ੍ਹਾ ਕਰ ਦਿੱਤਾ। ਪੰਜਾਂ ਸਾਲਾਂ ਦੀ ਗੱਲ ਕੀਤੀ, ਪੰਡਤ ਜੀ ਨੇ ਮਨ੍ਹਾ ਕਰ ਦਿੱਤਾ। ਕਹਿਣ ਲੱਗਾ ਕਿ ਦੋ ਸਾਲ ਤਾਂ ਰੱਖ ਹੀ ਸਕਦੇ ਹੋ। ਕਹਿਣ ਲੱਗਾ ਜੀ ਨਹੀਂ। ਚੱਲ ਇੱਕ ਸਾਲ ਰੱਖ ਲਿਓ। ਕਹਿਣ ਲੱਗੇ ਕਿ ਬਿਲਕੁਲ ਨਹੀਂ। ਫਿਰ ਮਹੀਨਿਆਂ ਦੇ ਜ਼ਿਕਰ ਹੋਣ ਲੱਗੇ। ਕਹਿਣ ਲੱਗਾ ਕਿ ਦੇਖੋ, ਮੈਂ ਵੀ ਤੁਹਾਨੂੰ ਜਾਣਦਾ ਹਾਂ, ਸਵਾ ਮਹੀਨਾ ਤਾਂ ਮੈਂ ਰਹਿ ਕੇ ਜਾਵਾਂਗਾ। ਕਹਿਣ ਲੱਗੇ ਕਿ ਹਰਗਿਜ਼ ਨਹੀਂ ਭਾਈ, ਜੇ ਮੈਂ ਤੈਨੂੰ ਆਪਣੇ ਘਰ ਆਉਣ ਦੀ ਅਨੁਮਤੀ ਦਿੱਤੀ, ਆਗਿਆ ਦਿੱਤੀ ਹੈ, ਤਾਂ ਫਿਰ ਇਹਦਾ ਮਤਲਬ ਇਹ ਨਹੀਂ ਕਿ ਤੂੰ ਮੇਰੇ ਵੱਲ ਪੱਕਾ ਡੇਰਾ ਲਾ ਕੇ ਬੈਠ ਜਾਣਾ। ਕਹਿਣ ਲੱਗਾ ਕਿ ਫਿਰ ਸਵਾ ਦਿਨ ਤਾਂ ਤੁਹਾਨੂੰ ਰੱਖਣਾ ਹੀ ਪਵੇਗਾ। ਪੰਡਿਤ ਜੀ ਕਹਿਣ ਲੱਗੇ ਕਿ ਠੀਕ ਹੈ, ਮੈਂ ਸਿਰਫ ਸਵਾ ਦਿਨ ਤੈਨੂੰ ਓਟ ਸਕਦਾ ਹਾਂ, ਇਸ ਤੋਂ ਬਹੁਤਾ ਨਹੀਂ। ਕਹਿਣ ਲੱਗਾ ਕਿ ਠੀਕ ਹੈ। ਪੰਡਿਤ ਜੀ ਜਦੋਂ ਸਵੇਰ ਦਾ ਵੇਲਾ ਹੋਇਆ, ਉਹਨਾਂ ਦੀ ਅੱਖ ਖੁੱਲ੍ਹੀ। ਉਹਨਾਂ ਨੂੰ ਪਤਾ ਸੀ ਕਿ ਇਹ ਦਿਨ ਉਦੋਂ ਤੋਂ ਗਿਣਿਆ ਜਾਣਾ ਹੈ ਜਦੋਂ ਤੋਂ ਅੱਖ ਖੁੱਲ੍ਹਣੀ ਹੈ। ਅੱਖ ਖੁੱਲ੍ਹਦਿਆਂ ਸਾਰ ਹੀ ਆਪਣੀ ਘਰਵਾਲੀ ਨੂੰ ਉਠਾਇਆ ਤੇ ਕਹਿਣ ਲੱਗੇ ਕਿ ਇਸ਼ਨਾਨ ਪਾਣੀ ਕਰ ਤੇ ਆਪਾਂ ਜੰਗਲ ਦੇ ਵਿੱਚ ਜਾ ਕੇ ਬੈਠਦੇ ਹਾਂ, ਪਰਮਾਤਮਾ ਦਾ ਨਾਮ ਸਿਮਰਨ ਕਰਦੇ ਹਾਂ। ਇਹੀ ਇੱਕ ਤਰੀਕਾ ਹੈ ਇਹ ਤੋਂ ਬਚੀਏ, ਇਹ ਤੋਂ ਨਿਜਾਤ ਪਾਈਏ। ਇਸ ਦੇ ਨਾਲ ਕਾਫੀ ਸਾਰੀਆਂ ਚੀਜ਼ਾਂ ਜੋ ਘਰੇ ਪਈਆਂ ਨੇ, ਕੋਈ ਦਾਣਾ ਪਾਣੀ ਪਿਆ, ਕੋਈ ਰੋਟੀ ਪਾਣੀ ਹੈ, ਉਹ ਨਾਲ ਚੱਕ ਲੈ। ਰਸਤੇ ਦੇ ਵਿੱਚ ਜੋ ਵੀ ਲੋੜਵੰਦ ਹੋਇਆ ਉਹਦੀ ਆਪਾਂ ਮਦਦ ਕਰਦੇ ਜਾਣਾ ਹੈ, ਮਦਦ ਕਰਦੇ ਹੀ ਘਰ ਨੂੰ ਵਾਪਸ ਆਵਾਂਗੇ। ਨਹੀਂ ਤਾਂ ਇਹ ਜੇ ਮਾੜਾ ਕੁਛ ਕਰਨ 'ਤੇ ਆ ਜਾਵੇ ਤਾਂ ਇਹਦੇ ਲਈ ਸਵਾ ਦਿਨ ਵੀ ਬਹੁਤ ਜ਼ਿਆਦਾ ਹੈ। ਉਹ ਕਾਲ ਸੀ ਜੋ, ਮਾੜਾ ਦੌਰ ਸੀ ਜੋ, ਉਹ ਨਾਲ ਨਾਲ ਚੱਲ ਰਿਹਾ ਸੀ। ਉਹ ਦੇਖ ਰਿਹਾ ਸੀ ਕਿ ਇੱਕ ਸੂਝਵਾਨ ਬੰਦਾ, ਵਿਦਵਾਨ ਬੰਦਾ ਕਿਸ ਤਰੀਕੇ ਨਾਲ ਹੱਥਕੰਡੇ ਅਪਣਾਏਗਾ ਮੈਥੋਂ ਨਿਜਾਤ ਪਾਉਣ ਦੇ ਲਈ। ਮਾੜਾ ਦੌਰ ਦੇਖਦਾ ਜਾ ਰਿਹਾ ਹੈ। ਪੰਡਤ ਜੀ ਪਰਮਾਤਮਾ ਦੀ ਉਸਤਤ ਕਰ ਰਹੇ ਨੇ, ਨਾਲ ਉਹਨਾਂ ਦੇ ਕੋਲੇ ਕੁਛ ਦਾਣੇ ਨੇ। ਰਸਤੇ ਦੇ ਵਿੱਚ ਜਿੱਥੇ ਕਿਤੇ ਪੰਛੀ ਦਿਸਦੇ ਨੇ, ਪਰਿੰਦੇ ਦਿਸਦੇ ਨੇ, ਪੰਡਤ ਜੀ ਉਹਨਾਂ ਦੇ ਅੱਗੇ ਦਾਣੇ ਸੁੱਟਦੇ ਜਾ ਰਹੇ ਨੇ। ਮਾੜੇ ਦੌਰ ਨੂੰ ਸਮਝ ਆ ਗਈ ਕਿ ਮੈਂ ਇਹਨਾਂ ਦਾ ਨੁਕਸਾਨ ਤਾਂ ਕਰਨਾ ਹੈ, ਪਰ ਤਰੀਕੇ ਨਾਲ ਕਰਾਂਗਾ, ਕਿਉਂਕਿ ਇਹ ਆਪਣੇ ਹੱਲ ਪਹਿਲਾਂ ਤੋਂ ਹੀ ਕਰਦੇ ਜਾ ਰਹੇ ਨੇ। ਰਸਤੇ ਦੇ ਵਿੱਚ ਇੱਕ ਕੁੱਤਾ ਦਿਸਦਾ ਹੈ। ਪੰਡਤ ਜੀ ਤੁਰੰਤ ਉਸ ਨੂੰ ਕੁਛ ਰੋਟੀਆਂ ਪਾਉਂਦੇ ਨੇ। ਮਾੜਾ ਦੌਰ ਵੇਖ ਕੇ ਹੈਰਾਨ ਰਹਿ ਜਾਂਦਾ ਹੈ। ਅੱਗੇ ਕੁਛ ਲੋੜਵੰਦ ਲੋਕ ਆਉਂਦੇ ਨੇ, ਪੰਡਤ ਜੀ ਦੇ ਅੱਗੇ ਕੋਈ ਬੇਨਤੀ ਕਰਦੇ ਨੇ ਕਿ ਕੋਈ ਚੀਜ਼ ਚਾਹੀਦੀ ਹੈ। ਪੰਡਤ ਜੀ ਉਹਨਾਂ ਦੀ ਵੀ ਜੋ ਲੋੜ ਸੀ ਉਹ ਪੂਰੀ ਕਰਦੇ ਨੇ। ਅੱਗੇ ਜੰਗਲ ਦੇ ਵਿੱਚ ਜਾ ਕੇ ਬੈਠ ਜਾਂਦੇ ਨੇ, ਪਰਮਾਤਮਾ ਦਾ ਨਾਮ ਜਪਣ ਲੱਗਦੇ ਨੇ ਦੋਨੋਂ ਮੀਆਂ ਬੀਵੀ।
ਹੁਣ ਮਾੜਾ ਦੌਰ ਹੈਰਾਨ ਹੁੰਦਾ ਹੈ ਕਿ ਮੈਂ ਘੇਰਾ ਪਾਵਾਂ ਤਾਂ ਕਿੱਥੋਂ ਪਾਵਾਂ। ਕਦੇ ਸੋਚਦਾ ਹੈ ਕਿ ਅੰਨ੍ਹੇਵਾਹ ਮੀਂਹ ਹਨੇਰੀ ਦਾ ਇੰਤਜ਼ਾਮ ਕਰਾਂ, ਇਹਨਾਂ ਨੂੰ ਭੱਜ ਭੱਜ ਕੇ ਆਪਣੇ ਘਰ ਵੱਲ ਨੂੰ ਪਰਤਣਾ ਪਵੇ ਤੇ ਉਦੋਂ ਕੁਝ ਨੁਕਸਾਨ ਕਰ ਦੇਵਾਂਗਾ। ਆਪਣੇ ਹੱਥਕੰਡੇ ਅਪਣਾਉਂਦਾ ਹੈ ਮਾੜਾ ਦੌਰ, ਪਰ ਕਿਉਂਕਿ ਉਹ ਪਰਮਾਤਮਾ ਦੀ ਉਸਤਤ ਕਰ ਰਹੇ ਸਨ, ਉਹਨਾਂ ਦਾ ਸੇਵਾ ਭਾਵ ਸੀ, ਦਾਨ ਵੀ ਕੀਤਾ ਸੀ, ਮਾੜੇ ਦੌਰ ਦੀ ਪੇਸ਼ ਨਹੀਂ ਚੱਲਦੀ। ਪਰ ਮਾੜਾ ਦੌਰ ਆਪਣੇ ਆਪ ਦੇ ਵਿੱਚ ਕਾਲ ਹੁੰਦਾ ਹੈ। ਪੰਡਤ ਜੀ ਨੇ ਜਦੋਂ ਨਾਮ ਸਿਮਰਨ ਲਗਾਤਾਰ ਕੀਤਾ, ਲਗਾਤਾਰ ਕਈ ਘੰਟੇ ਕੀਤਾ, ਅਗਲੇ ਦਿਨ ਦੀ ਸਵੇਰ ਹੋ ਗਈ ਤਕਰੀਬਨ। ਹੁਣ ਪੰਡਤ ਜੀ ਨੂੰ ਇਸ ਗੱਲ ਦੀ ਉਮੀਦ ਹੋ ਗਈ ਕਿ ਮਾੜੇ ਦੌਰ ਦਾ ਜੋ ਸਮਾਂ ਸੀ ਉਹ ਲੰਘ ਗਿਆ, ਹੁਣ ਤੱਕ ਗਿਣਤੀ ਦੇ ਕੁਝ ਘੰਟੇ ਬਾਕੀ ਨੇ। ਪੰਡਤ ਜੀ ਨੇ ਆਪਣੀ ਘਰਵਾਲੀ ਨੂੰ ਕਿਹਾ ਕਿ ਹੁਣ ਆਪਾਂ ਆਪਣੇ ਘਰ ਵੱਲ ਨੂੰ ਚਾਲੇ ਪਾਈਏ, ਜੋ ਮਾੜਾ ਦੌਰ ਸੀ ਘਰ ਤੱਕ ਪਹੁੰਚਦਿਆਂ ਪਹੁੰਚਦਿਆਂ ਉਹ ਦੌਰ, ਉਹ ਸਮਾਂ ਪੂਰਾ ਹੋ ਜਾਏਗਾ। ਇਸ ਗੱਲ ਨੂੰ ਦੇਖ ਕੇ ਕਾਲ ਵੀ ਹੈਰਾਨ ਸੀ ਕਿ ਵਿਦਵਾਨ ਨੇ ਆਪਣੀ ਵਿਦਵਤਾ ਦਾ ਇਸਤੇਮਾਲ ਕੀਤਾ ਹੈ, ਪਰ ਨਾ ਤਾਂ ਪੰਡਤ ਜੀ ਨੂੰ ਪਤਾ ਸੀ ਕਿ ਅੱਗੇ ਕੀ ਹੋਣ ਵਾਲਾ ਹੈ ਤੇ ਨਾ ਹੀ ਉਸਦੀ ਘਰਵਾਲੀ ਨੂੰ। ਕਾਲ ਨਾਲ ਨਾਲ ਚੱਲਦਾ ਰਿਹਾ। ਰਸਤੇ ਦੇ ਵਿੱਚ ਪੰਡਤ ਜੀ ਤੁਰੇ ਜਾਂਦੇ ਦੇਖਦੇ ਨੇ ਕਿ ਇੱਕ ਖੇਤ ਦੇ ਬਾਹਰ ਕਾਫੀ ਸਾਰੇ ਮਤੀਰੇ ਪਏ ਹੋਏ ਨੇ, ਤਰਬੂਜ ਪਏ ਹੋਏ ਨੇ। ਪੰਡਤ ਜੀ ਨੇ ਇੱਕ ਤਰਬੂਜ ਚੱਕਿਆ, ਆਪਣੇ ਝੋਲੇ ਦੇ ਵਿੱਚ ਪਾਇਆ ਤੇ ਬਣਦਾ ਜੋ ਪੈਸਾ ਸੀ ਉਹ ਆਪਣੇ ਜੇਬ ਦੇ ਵਿੱਚੋਂ ਕੱਢਿਆ। ਅਦਾ ਕਰਨ ਦੇ ਲਈ ਇੱਧਰ ਉੱਧਰ ਦੇਖਿਆ, ਕੋਈ ਉੱਥੇ ਮੌਜੂਦ ਨਹੀਂ ਸੀ, ਕੋਈ ਵੀ ਕਿਸਾਨ ਨਹੀਂ ਸੀ। ਆਵਾਜ਼ਾਂ ਵੀ ਲਗਾਈਆਂ ਪਰ ਕੋਈ ਉੱਥੇ ਉਸ ਮਤੀਰੇ ਦਾ ਮੁੱਲ ਲੈਣ ਦੇ ਲਈ ਨਾ ਪਹੁੰਚਿਆ। ਜਿਸ ਵੱਟ ਤੋਂ ਉਹ ਤਰਬੂਜ ਚੱਕਿਆ ਸੀ, ਉੱਥੇ ਜੋ ਤਰਬੂਜ ਨਾਲ ਪਿਆ ਹੋਇਆ ਸੀ ਉਹਦੇ ਹੇਠਾਂ ਇਹ ਪੈਸੇ ਰੱਖ ਦਿੱਤੇ ਤਾਂ ਕਿ ਕਿਸੇ ਦਾ ਹੱਕ ਨਾ ਮਾਰਾਂ। ਪਰ ਇਹ ਨਹੀਂ ਸੀ ਪਤਾ ਕਿ ਇਹ ਸਾਰਾ ਇੱਕ ਖੇਡ ਚੱਲ ਰਿਹਾ ਹੈ। ਉੱਥੋਂ ਲੈ ਕੇ ਉਹ ਤਰਬੂਜ ਥੋੜ੍ਹਾ ਜਿਹਾ ਅੱਗੇ ਤੁਰੇ, ਕਿਉਂਕਿ ਸਾਰੀ ਰਾਤ ਦਾ ਅਨੀਂਦਰਾ ਸੀ, ਸੁੱਤੇ ਕਿਤੇ ਨਹੀਂ ਸਨ। ਤਾਂ ਘਰਵਾਲੀ ਨੂੰ ਕਹਿਣ ਲੱਗੇ ਕਿ ਘਰ ਥੋੜ੍ਹਾ ਦੇਰੀ ਨਾਲ ਵੀ ਪਹੁੰਚ ਜਾਵਾਂਗੇ, ਕੋਈ ਗੱਲ ਨਹੀਂ, ਥੋੜ੍ਹਾ ਸਮਾਂ ਇੱਥੇ ਬੈਠ ਕੇ ਚੰਦ ਮਿੰਟ ਆਪਾਂ ਆਰਾਮ ਕਰ ਲਈਏ, ਮੈਥੋਂ ਚੱਲਿਆ ਨਹੀਂ ਜਾ ਰਿਹਾ। ਘਰਵਾਲੀ ਨੇ ਇੱਕ ਵਾਰੀ ਤਾਂ ਕਿਹਾ ਕਿ ਘਰੇ ਚੱਲਦੇ ਹਾਂ, ਪਰ ਉਹ ਵੀ ਕਿਉਂਕਿ ਖੁਦ ਬਹੁਤ ਜ਼ਿਆਦਾ ਥੱਕ ਚੁੱਕੀ ਸੀ, ਉਸਨੇ ਵੀ ਇਹੀ ਸੋਚਿਆ। ਝੋਲਾ ਨਾਲ ਰੱਖਿਆ ਤੇ ਦੋਵੇਂ ਜਣੇ ਆਰਾਮ ਕਰਨ ਲੱਗੇ। ਆਰਾਮ ਕਰਦਿਆਂ ਕੂਕੋ ਕੂਕ ਸੌਂ ਗਏ ਚੰਦ ਮਿੰਟਾਂ ਦੇ ਵਿੱਚ ਹੀ। ਉੱਧਰੋਂ ਰਾਜੇ ਦੇ ਸੈਨਿਕ ਸਿਪਾਹੀ ਉੱਥੇ ਪਹੁੰਚਦੇ ਨੇ, ਦੇਖਦੇ ਨੇ ਕਿ ਦੋ ਲੋਕ ਜੰਗਲ ਦੇ ਇਸ ਹਿੱਸੇ ਦੇ ਵਿੱਚ ਪਏ ਹੋਏ ਨੇ ਜਿੱਥੇ ਬਹੁਤਾ ਕਰਕੇ ਕੋਈ ਆਉਂਦਾ ਜਾਂਦਾ ਨਹੀਂ। ਉਹਨਾਂ ਨੇ ਇਹਨਾਂ ਦੋਹਾਂ ਨੂੰ ਉਠਾਇਆ ਤੇ ਕਹਿਣ ਲੱਗੇ ਕਿ ਭਾਈ ਕੌਣ ਹੋ, ਕਿਹੜਾ ਤੁਹਾਡਾ ਨਗਰ ਹੈ, ਇੱਥੇ ਕਿਵੇਂ ਆਏ ਹੋ ਤੇ ਅੱਗੇ ਕਿੱਥੇ ਚੱਲੇ ਹੋ? ਪੰਡਤ ਜੀ ਨੇ ਦੱਸਿਆ ਕਿ ਆਹ ਮੇਰਾ ਨਗਰ ਹੈ, ਆਪਣੇ ਨਗਰ ਹੀ ਵਾਪਸ ਜਾ ਰਿਹਾ ਹਾਂ, ਮੈਂ ਤਾਂ ਸਿਰਫ ਭਜਨ ਬੰਦਗੀ ਕਰਨ ਦੇ ਲਈ ਇੱਥੇ ਆਇਆ ਸਾਂ। ਪੰਡਤ ਜੀ ਦੀ ਇਹ ਗੱਲ ਸੁਣ ਕੇ ਸੈਨਿਕਾਂ ਨੂੰ ਥੋੜ੍ਹੀ ਅਟਪਟੀ ਲੱਗੀ ਕਿ ਜੇ ਕਿਸੇ ਨੇ ਭਜਨ ਬੰਦਗੀ ਕਰਨੀ ਹੈ, ਕੋਈ ਵਿਦਵਾਨ ਬੰਦਾ ਹੈ, ਕੋਈ ਖੁਦ ਨੂੰ ਪੰਡਤ ਜੀ ਦੱਸ ਰਿਹਾ ਹੈ, ਉਹ ਤਾਂ ਆਪਣੇ ਨਗਰ ਦੇ ਵਿੱਚ ਹੀ ਕਰ ਸਕਦਾ। ਇਹਨਾਂ ਲੋਕਾਂ ਨੂੰ ਤਾਂ ਆਪਣੇ ਕੰਮਾਂ ਕਾਰਾਂ ਤੋਂ ਵਿਹਲ ਹੀ ਨਹੀਂ, ਕੁਝ ਨਾ ਕੁਝ ਤਾਂ ਰਹੱਸਮਈ ਹੈ।
ਇਹ ਸੈਨਿਕ ਦਰਅਸਲ ਰਾਜੇ ਦੇ ਪੁੱਤਰ ਦੇ ਨਾਲ ਸ਼ਿਕਾਰ ਖੇਡਣ ਲਈ ਇੱਧਰ ਆਏ ਸਨ। ਰਾਜੇ ਦਾ ਪੁੱਤਰ ਸੰਘਣੇ ਜੰਗਲ ਦੇ ਵਿੱਚ ਕਿਤੇ ਖੋ ਗਿਆ ਸੀ, ਗੁਆਚ ਗਿਆ ਸੀ। ਸੈਨਿਕਾਂ ਨੇ ਸੋਚਿਆ ਕਿ ਚਲੋ ਆਪਣੀ ਜੋ ਸਰਕਾਰ ਦੇ ਵੱਲੋਂ ਲੱਗੀ ਹੋਈ ਸੇਵਾ ਹੈ ਉਹ ਜ਼ਰੂਰ ਨਿਭਾਈ ਜਾਵੇ। ਪੰਡਿਤ ਜੀ ਨੂੰ ਕਹਿੰਦੇ ਨੇ ਕਿ ਤੁਹਾਡੀ ਤਲਾਸ਼ੀ ਕਰਨੀ ਹੈ, ਤੁਹਾਨੂੰ ਕਵਾਂਗੇ ਕੁਛ ਨਹੀਂ, ਤੁਹਾਡਾ ਮਾਨ ਸਤਿਕਾਰ ਬਹਾਲ ਰਹੇਗਾ, ਪਰ ਕਿਉਂਕਿ ਸਰਕਾਰ ਵੱਲੋਂ ਸਾਡੇ ਹੱਥ ਬੰਨ੍ਹੇ ਹੋਏ ਨੇ, ਇਸ ਰਾਜ ਦੇ ਰਾਜੇ ਨੇ ਸਾਨੂੰ ਕੁਛ ਕਰਤੱਵ ਦਿੱਤੇ ਨੇ ਜਿਨ੍ਹਾਂ ਦੀ ਅਸੀਂ ਪਾਲਣਾ ਕਰਨੀ ਹੈ। ਪੰਡਿਤ ਜੀ ਨੇ ਵੀ ਕਹਿ ਦਿੱਤਾ ਕਿ ਕੋਈ ਗੱਲ ਨਹੀਂ ਭਾਈ, ਤੁਹਾਡਾ ਆਪਣਾ ਕੰਮ ਹੈ, ਮੈਂ ਸਮਝ ਸਕਦਾ ਹਾਂ, ਤੁਸੀਂ ਜੀ ਸਦਕੇ ਤਲਾਸ਼ੀ ਲਓ। ਪੰਡਿਤ ਜੀ ਦਾ ਉਹਨਾਂ ਨੇ ਹਜੇ ਉਹ ਝੋਲਾ ਫਰੋਲਿਆ ਹੀ ਸੀ ਕਿ ਉਹਦੇ ਵਿੱਚੋਂ ਰਾਜ ਦੇ ਰਾਜੇ ਦੇ ਪੁੱਤਰ ਦਾ, ਉਸ ਰਾਜਕੁਮਾਰ ਦਾ ਸਿਰ ਨਿਕਲਿਆ। ਕਾਲ ਆਪਣੀ ਖੇਡ ਖੇਡ ਚੁੱਕਿਆ ਸੀ। ਮਾੜੇ ਦੌਰ ਨੇ ਇਸ ਮਤੀਰੇ ਦੇ ਨਾਲ ਤਬਦੀਲ ਕਰਕੇ ਇੱਥੇ ਸਿਰ ਰੱਖ ਦਿੱਤਾ ਸੀ। ਇੱਕ ਅਜੀਬ ਕਿਸਮ ਦੀ ਇਹ ਖੇਡ ਖੇਡੀ ਸੀ। ਸੈਨਿਕਾਂ ਨੇ ਤੁਰੰਤ ਇਸ ਪੰਡਿਤ ਨੂੰ ਗ੍ਰਿਫਤਾਰ ਕਰ ਲਿਆ। ਪੰਡਿਤ ਦੀ ਘਰਵਾਲੀ ਨੂੰ ਕਹਿ ਦਿੱਤਾ ਕਿ ਨਗਰ ਜਾ ਕੇ ਜੋ ਵੀ ਨਗਰ ਦੀ ਪੰਚਾਇਤ ਹੈ, ਮੋਹਤਬਾਰ ਹੈ, ਉਹਨਾਂ ਨੂੰ ਲੈ ਕੇ ਰਾਜ ਦਰਬਾਰ ਦੇ ਵਿੱਚ ਪਹੁੰਚ ਜਾਣਾ, ਕਿਉਂਕਿ ਇਸ ਪੰਡਿਤ ਨੂੰ ਬਹੁਤ ਸਖਤ ਸਜ਼ਾ ਮਿਲੇਗੀ। ਹੁਣ ਦੋਵਾਂ ਨੂੰ ਹੱਥਾਂ ਪੈਰਾਂ ਦੀਆਂ ਪੈ ਗਈਆਂ। ਪੰਡਿਤ ਦੀ ਘਰਵਾਲੀ ਬਥੇਰਾ ਕੁਛ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਪੰਡਿਤ ਸਮਝ ਚੁੱਕਿਆ ਸੀ ਕਿ ਮਾੜੇ ਦੌਰ ਦਾ ਮਤਲਬ ਹੀ ਇਹ ਹੈ। ਉਸ ਨੂੰ ਗ੍ਰਿਫਤਾਰ ਕਰਕੇ ਲੈ ਗਏ। ਇੱਕ ਇੱਕ ਕਦਮ ਜਦੋਂ ਪੁੱਟ ਰਿਹਾ ਸੀ ਪੰਡਿਤ ਰਾਜ ਮਹਿਲ ਨੂੰ ਜਾਂਦਿਆਂ, ਜਿਵੇਂ ਉਹਦੇ ਸਰੀਰ ਦੇ ਵਿੱਚੋਂ ਜਾਨ ਨਿਕਲ ਰਹੀ ਸੀ, ਪਰ ਉਸ ਨੂੰ ਸਮਝ ਸੀ ਕਿ ਇਹ ਮਾੜਾ ਦੌਰ ਕਿੰਨਾ ਸਮਾਂ ਬਾਕੀ ਹੈ। ਉਹ ਪਰਮਾਤਮਾ ਦਾ ਨਾਮ ਜਪਦਾ ਹੋਇਆ ਉਸ ਰਾਜ ਮਹਿਲ ਵੱਲ ਨੂੰ ਜਾ ਰਿਹਾ। ਮਾੜੇ ਦੌਰ ਦੇ ਵਿੱਚ ਅਜੇ ਵੀ ਕੁਝ ਘੰਟੇ ਬਾਕੀ ਸਨ। ਜਦੋਂ ਰਾਜ ਮਹਿਲ ਦੇ ਵਿੱਚ ਜਾ ਕੇ ਇਹ ਥੈਲਾ ਦਿਖਾਇਆ ਗਿਆ ਤਾਂ ਰਾਜ ਮਹਿਲ ਦੇ ਵਿੱਚ ਇੱਕਦਮ ਹੜਕੰਪ ਮੱਚ ਗਿਆ, ਜਿਵੇਂ ਭੁਚਾਲ ਆ ਗਿਆ ਹੋਵੇ। ਰਾਜੇ ਦਾ ਇਕਲੌਤਾ ਪੁੱਤਰ ਇੱਕ ਪੰਡਿਤ ਨੇ ਕਤਲ ਕਰ ਦਿੱਤਾ ਤੇ ਕਤਲ ਕਰਕੇ ਵੀ ਉਸ ਰਾਜਕੁਮਾਰ ਦਾ ਸਿਰ ਆਪਣੇ ਥੈਲੇ ਦੇ ਵਿੱਚ ਪਾ ਲਿਆ। ਉੱਥੇ ਮੌਜੂਦ ਨਿਆਂ ਮੰਤਰੀ ਨੇ ਕਿਹਾ ਕਿ ਇਹ ਜ਼ਰੂਰ ਵਿਰੋਧੀ ਦੇਸ਼ ਦੇ ਰਾਜੇ ਦੀ ਚਾਲ ਹੋਵੇਗੀ, ਉਸਨੇ ਸਬੂਤ ਦੇ ਵਜੋਂ ਇਹ ਸਿਰ ਮੰਗਿਆ ਹੋਵੇਗਾ। ਰਾਜੇ ਨੂੰ ਆਪਣੀ ਸੁੱਧ ਬੁੱਧ ਨਹੀਂ ਸੀ। ਨਿਆਂ ਮੰਤਰੀ ਉਦੋਂ ਤੱਕ ਨਿਆਂ ਕਰ ਚੁੱਕਿਆ ਸੀ ਕਿ ਖੂਨ ਦਾ ਬਦਲਾ ਖੂਨ, ਸਿਰ ਦਾ ਬਦਲਾ ਸਿਰ, ਇਸ ਪੰਡਿਤ ਦਾ ਸਿਰ ਕਲਮ ਕਰ ਦਿੱਤਾ ਜਾਵੇ। ਹੁਣ ਰਾਜੇ ਦੀਆਂ ਅੱਖਾਂ ਦੇ ਵਿੱਚ ਵੀ ਗੁੱਸਾ ਉਤਰਿਆ ਹੋਇਆ ਸੀ। ਰਾਜੇ ਨੇ ਕਿਹਾ ਕਿ ਇਹਦੇ ਲਈ ਬਹੁਤੇ ਦਿਨਾਂ ਦਾ ਇੰਤਜ਼ਾਰ ਨਹੀਂ ਕਰਨਾ, ਅੱਜ ਹੀ ਬਲਕਿ ਹੁਣੇ ਹੀ ਇਹਦਾ ਸਿਰ ਕਲਮ ਕਰ ਦਿੱਤਾ ਜਾਵੇ। ਜਿੰਨੇ ਰਾਜ ਮੰਤਰੀ ਸੀ ਸਾਰਿਆਂ ਨੇ ਇਸ ਫੈਸਲੇ ਦੇ ਉੱਤੇ ਮੋਹਰ ਲਾ ਦਿੱਤੀ। ਹੁਣ ਇਸ ਪੰਡਿਤ ਦੇ ਨਗਰ ਦੇ ਮੋਹਤਬਾਰ ਵੀ ਉੱਥੇ ਪਹੁੰਚ ਚੁੱਕੇ ਸਨ, ਪਰ ਇਹ ਸਾਰਾ ਕੁਝ ਦੇਖ ਕੇ ਉਹ ਵੀ ਹੈਰਾਨ ਸਨ ਕਿ ਇਹ ਸੰਭਵ ਨਹੀਂ। ਉਹਨਾਂ ਨੇ ਦਲੀਲਾਂ ਤਰਕ ਦੇਣ ਦੀ ਕੋਸ਼ਿਸ਼ ਕੀਤੀ ਕਿ ਕੋਈ ਨਾ ਕੋਈ ਝੂਠ ਹੈ, ਕੋਈ ਨਾ ਕੋਈ ਵਿੱਚ ਗੜਬੜ ਹੈ। ਇਹ ਇਨਸਾਨ ਜਿਹੜਾ ਕਦੀ ਕਿਸੇ ਦਾ ਮਾੜਾ ਨਹੀਂ ਕਰ ਸਕਦਾ, ਉਹ ਰਾਜਕੁਮਾਰ ਦਾ ਕਤਲ ਕਿੱਥੋਂ ਕਰ ਲਵੇਗਾ? ਨਾਲੇ ਇਹਦੇ ਕੋਲੇ ਕਿਹੜਾ ਕੋਈ ਸ਼ਸਤਰ ਦੀ ਵਿੱਦਿਆ ਹੈ।
ਉਹਨਾਂ ਨੇ ਸਮਝਾਉਣ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਇਸ ਵੇਲੇ ਤੱਕ ਪੰਡਿਤ ਨਿਰਉੱਤਰ ਸੀ। ਉਸ ਨੂੰ ਪਤਾ ਸੀ ਕਿ ਇਹ ਸਾਰਾ ਕੁਝ ਕਿਉਂ ਵਾਪਰ ਰਿਹਾ ਹੈ। ਉਹ ਵਾਰ-ਵਾਰ ਰਾਜ ਮਹਿਲ ਦੇ ਵਿੱਚ ਲੱਗਿਆ ਹੋਇਆ ਜੋ ਸਮਾਂ ਦੱਸਣ ਵਾਲਾ ਯੰਤਰ ਸੀ ਉਹਦੇ ਵੱਲ ਦੇਖ ਰਿਹਾ ਸੀ ਕਿ ਸਮਾਂ ਕਿੰਨਾ ਬਾਕੀ ਹੈ। ਹੁਣ ਉਹਨੂੰ ਪਤਾ ਹੈ ਕਿ ਗਿਣਤੀ ਦੇ ਕੁਝ ਘੰਟੇ ਬਾਕੀ ਸਨ, ਜਾਂ ਇਹ ਕਹਿ ਲਈਏ ਕਿ ਇੱਕ ਘੰਟੇ ਦੇ ਵਿੱਚੋਂ ਵੀ ਕੁਝ ਮਿੰਟ ਹੀ ਬਾਕੀ ਸਨ। ਨਿਆਂ ਮੰਤਰੀ ਨੇ ਇਹ ਕਹਿ ਦਿੱਤਾ ਕਿ ਇਸ ਨੂੰ ਸਜ਼ਾ ਦੇਣੀ ਹੈ, ਸਿਰ ਕਲਮ ਹੁਣੇ ਹੀ ਕਰਨਾ ਹੈ। ਪਰ ਉੱਥੇ ਹੀ ਇੱਕ ਸੂਝਵਾਨ ਮੰਤਰੀ ਸੀ, ਉਸਨੇ ਕਿਹਾ ਕਿ ਦੇਖੋ, ਰਾਜ ਦੇ ਕੁਝ ਨਿਯਮ ਹਨ। ਜੋ ਵੀ ਬੰਦੇ ਨੂੰ ਆਪਾਂ ਮਰਨ ਦੀ ਸਜ਼ਾ, ਮੌਤ ਦੀ ਸਜ਼ਾ ਦਿੰਦੇ ਹਾਂ, ਉਹਦੀ ਅੰਤਿਮ ਇੱਛਾ ਜ਼ਰੂਰ ਪੁੱਛੀ ਜਾਂਦੀ ਹੈ। ਇਹਦੀ ਅੰਤਿਮ ਇੱਛਾ ਪੁੱਛ ਕੇ ਇਹਨੂੰ ਹੁਣੇ ਕਲਮ ਕਰ ਦੇਣਾ ਚਾਹੀਦਾ, ਪਰ ਅੰਤਿਮ ਇੱਛਾ ਤੋਂ ਵਾਂਝਾ ਇਹ ਨਹੀਂ ਰਹਿਣਾ ਚਾਹੀਦਾ। ਉਸ ਨੂੰ ਪੁੱਛਿਆ ਕਿ ਦੱਸ ਭਾਈ, ਅੰਤਿਮ ਇੱਛਾ ਕੀ ਹੈ? ਉਸਨੇ ਅੰਤਿਮ ਇੱਛਾ ਜਤਾਈ ਕਿ ਮੈਂ ਅੱਧਾ ਘੰਟਾ ਪਰਮਾਤਮਾ ਦਾ ਨਾਮ ਸਿਮਰਨ ਕਰਨਾ ਚਾਹੁੰਦਾ ਹਾਂ। ਇਸ ਦੇ ਨਾਲ ਹੀ ਮੈਂ ਕੁਛ ਕੁ ਪੰਛੀਆਂ ਨੂੰ, ਕੁਛ ਕੁ ਅਵਾਰਾ ਪਸ਼ੂਆਂ ਨੂੰ, ਪਰਿੰਦਿਆਂ ਨੂੰ ਮੈਂ ਕੁਛ ਦਾਣਾ, ਕੁਛ ਰੋਟੀਆਂ ਪਾਉਣੀਆਂ ਚਾਹੁੰਦਾ ਹਾਂ। ਕਹਿ ਦਿੱਤਾ ਗਿਆ ਕਿ ਠੀਕ ਹੈ। ਇਸ ਤਰੀਕੇ ਨਾਲ ਪੰਡਿਤ ਜੀ ਨੇ ਇਹ ਸਮਾਂ ਵੰਡਿਆ ਸੀ ਕਿ ਉਹ ਜਿਹੜਾ ਮਾੜੇ ਦੌਰ ਦਾ ਸਮਾਂ ਉਹ ਬੀਤ ਜਾਵੇ। ਪੰਡਿਤ ਜੀ ਨੇ ਪਹਿਲਾਂ ਉਹ ਦਾਨ ਪੁੰਨ ਦੀ ਭਾਵਨਾ ਨਾਲ ਪੰਛੀ ਪਰਿੰਦਿਆਂ ਨੂੰ ਦਾਣਾ ਪਾਣੀ, ਰੋਟੀ ਪਾਣੀ ਪਾਉਣਾ ਸ਼ੁਰੂ ਕੀਤਾ ਤੇ ਨਾਲ ਨਾਲ ਪਰਮਾਤਮਾ ਦਾ ਨਾਮ ਸਿਮਰਨ ਕਰਦੇ ਰਹੇ। ਫਿਰ ਪੰਡਿਤ ਜੀ ਇਸੇ ਮਹਿਲ ਦੇ ਇੱਕ ਬਗੀਚੇ ਦੇ ਵਿੱਚ ਬੈਠ ਕੇ ਪਰਮਾਤਮਾ ਦਾ ਨਾਮ ਜਪਣ ਲੱਗੇ ਤੇ ਜਦੋਂ ਇਹ ਨਾਮ ਸਿਮਰਨ ਦਾ ਸਮਾਂ ਪੂਰਾ ਹੋਇਆ, ਪੰਡਿਤ ਜੀ ਨੂੰ ਫੜ ਕੇ ਸਿਰ ਕਲਮ ਕਰਨ ਦੇ ਲਈ ਜਲਾਦ ਕੋਲ ਲੈ ਕੇ ਜਾਣ ਲੱਗੇ ਤਾਂ ਅੱਗੋਂ ਰਾਜਕੁਮਾਰ ਆਪਣੇ ਘੋੜੇ ਦੇ ਉੱਤੇ ਚੜ੍ਹਿਆ ਹੋਇਆ ਰਾਜ ਮਹਿਲ ਦੇ ਵਿੱਚ ਦਾਖਲ ਹੋ ਗਿਆ। ਇਹ ਗੱਲ ਦੇਖ ਕੇ ਸਾਰੇ ਰਾਜ ਮਹਿਲ ਦੇ ਲੋਕ ਜਿੰਨੇ ਵੀ ਸਨ ਹੈਰਾਨ ਹੋ ਗਏ। ਰਾਜੇ ਦੇ ਤਾਂ ਇਸ ਤਰ੍ਹਾਂ ਸੀ ਜਿਵੇਂ ਪ੍ਰਾਣ ਦੁਬਾਰਾ ਪਰਤ ਆਏ ਹੋਣ। ਨਿਆਂ ਮੰਤਰੀ ਵੀ ਦੇਖ ਕੇ ਹੈਰਾਨ ਰਹਿ ਗਿਆ। ਦੁਬਾਰਾ ਰਾਜ ਮਹਿਲ ਦੇ ਵਿੱਚ ਸਭਾ ਬੁਲਾਈ ਗਈ। ਉੱਥੇ ਬੁਲਾ ਕੇ ਪੰਡਿਤ ਜੀ ਨੂੰ ਮੋਹਤਬਾਰਾਂ ਦੇ ਸਾਹਮਣੇ ਪੁੱਛਿਆ ਗਿਆ ਕਿ ਇਹ ਕੀ ਖੇਡ ਵਿਖਾਈ ਹੈ, ਤੁਸੀਂ ਸਾਨੂੰ ਛਲ ਕਪਟ ਕਰਕੇ ਕੀ ਦਿਖਾਉਣਾ ਚਾਹ ਰਹੇ ਸੀ? ਉਸ ਤੋਂ ਬਾਅਦ ਪੰਡਿਤ ਜੀ ਨੇ ਸਾਰੀ ਕਹਾਣੀ ਦੱਸੀ ਕਿ ਮੇਰੇ ਉੱਤੇ ਮਾੜਾ ਸਮਾਂ ਆਇਆ ਸੀ, ਮਾੜਾ ਸਮਾਂ ਗਿਣ ਮਿੱਥ ਕੇ ਆਇਆ ਸੀ, ਮੈਥੋਂ ਇਜਾਜ਼ਤ ਲੈ ਕੇ ਆਇਆ ਸੀ, ਪਰ ਮੈਨੂੰ ਨਹੀਂ ਸੀ ਪਤਾ ਕਿ ਇਹ ਕੀ ਕੁਝ ਕਰ ਸਕਦਾ ਹੈ। ਇਹ ਤਾਂ ਮੈਂ ਅੰਤਿਮ ਸਮੇਂ ਦੇ ਵਿੱਚ ਆਪਣਾ ਦਿਮਾਗ ਚੱਲਦਾ ਰੱਖਿਆ ਤੇ ਮੈਂ ਬਚ ਗਿਆ, ਮੇਰੇ ਤੇ ਪਰਮਾਤਮਾ ਨੇ ਕਿਰਪਾ ਕੀਤੀ ਹੈ। ਰਾਜੇ ਨੇ ਕਿਹਾ ਕਿ ਇਸ ਪੰਡਿਤ ਜੀ ਨੂੰ ਇਨਾਮ ਵੀ ਦਿੰਦੇ ਹਾਂ ਤੇ ਨਾਲ ਦੀ ਨਾਲ ਭਰੀ ਸਭਾ ਦੇ ਵਿੱਚ ਇਹ ਵੀ ਪੁੱਛਿਆ ਕਿ ਤੁਸੀਂ ਤਾਂ ਗਿਆਨੀ ਸੀਗੇ, ਤੁਹਾਡੇ ਕੋਲੇ ਵਿਦਵਤਾ ਸੀ, ਅਕਲ ਸੀ, ਪਰਮਾਤਮਾ ਦਾ ਨਾਮ ਜਪਦੇ ਹੋ, ਤਾਂ ਤੁਹਾਨੂੰ ਮਾੜੇ ਸਮੇਂ ਨੇ ਪਹੁੰਚਣ ਤੋਂ ਪਹਿਲਾਂ ਦਸਤਕ ਦੇ ਕੇ ਆਵਾਜ਼ ਮਾਰ ਕੇ ਪੁੱਛਿਆ ਕਿ ਮੈਨੂੰ ਇਜਾਜ਼ਤ ਦਿਓ, ਸਮਾਂ ਵੀ ਪੁੱਛ ਲਿਆ ਕਿ ਮੈਂ ਕਿੰਨਾ ਸਮਾਂ ਰਹਿਣਾ ਹੈ। ਸਾਡੇ ਵਰਗੇ ਜੋ ਸਧਾਰਨ ਲੋਕ ਨੇ, ਜਿਨ੍ਹਾਂ ਦੀਆਂ ਤਾਰਾਂ ਪਰਮਾਤਮਾ ਦੇ ਨਾਲ ਨਹੀਂ ਜੁੜਦੀਆਂ, ਉਹ ਕੀ ਕਰਨ, ਕਿਵੇਂ ਇਸ ਮਾੜੇ ਸਮੇਂ ਤੋਂ, ਭੈੜੇ ਸਮੇਂ ਤੋਂ ਬਚ ਸਕਦੇ ਨੇ?
ਪੰਡਤ ਜੀ ਨੇ ਕਿਹਾ ਕਿ ਇਹਦਾ ਤਾਂ ਬੜਾ ਸਾਦਾ ਜਿਹਾ ਹੱਲ ਹੈ, ਹਰ ਇੱਕ ਦੇ ਕੋਲ ਹੈ। ਸਭ ਤੋਂ ਪਹਿਲੀ ਗੱਲ, ਹਰ ਵੇਲੇ ਪਰਮਾਤਮਾ ਨੂੰ ਮਨ ਦੇ ਵਿੱਚ ਰੱਖੋ। ਕੋਈ ਵੀ ਆਪਾਂ ਕੰਮ ਕਰਦੇ ਹਾਂ, ਇਹ ਯਾਦ ਰੱਖੋ ਕਿ ਉਹ ਸਾਨੂੰ ਵੇਂਹਦਾ ਪਿਆ, ਚੱਤੋ ਪੈਰ ਸਾਡੇ ਉੱਤੇ ਉਹਦਾ ਧਿਆਨ ਹੈ। ਸਾਡੇ ਚੰਗੇ ਕੰਮਾਂ ਨੂੰ ਉਹ ਆਪਣੀ ਕਿਤਾਬ ਦੇ ਵਿੱਚ ਦਰਜ ਕਰਦਾ ਜਾ ਰਿਹਾ ਹੈ, ਸਾਡੇ ਮਾੜੇ ਕੰਮਾਂ ਦਾ ਵੀ ਲੇਖਾ ਤਿਆਰ ਕਰਦਾ ਜਾ ਰਿਹਾ। ਇਸ ਤੋਂ ਇਲਾਵਾ ਜੋ ਕੁਝ ਸਾਡੇ ਕੋਲੇ ਮੌਜੂਦ ਹੈ, ਕਈ ਕਹਿ ਦਿੰਦੇ ਸਾਡੇ ਕੋਲੇ ਕੁਛ ਨਹੀਂ, ਹਰ ਇੱਕ ਬੰਦੇ ਦੇ ਕੋਲ ਪਰਮਾਤਮਾ ਦਾ ਦਿੱਤਾ ਬੜਾ ਕੁਛ ਮੌਜੂਦ ਹੈ। ਜਿਸ ਬੰਦੇ ਕੋਲੇ ਕੁਝ ਵੀ ਨਹੀਂ ਹੁੰਦਾ ਨਾ, ਜੋ ਸੜਕ 'ਤੇ ਹੈ, ਜਿਹੜਾ ਬਿਲਕੁਲ ਦੂਜਿਆਂ ਦੇ ਉੱਤੇ ਨਿਰਭਰ ਕਰਦਾ ਹੈ, ਉਹ ਵੀ ਆਪਣੀ ਸਿਹਤ ਵੱਲ ਨਜ਼ਰ ਮਾਰੇ ਤਾਂ ਉਹ ਸਿਹਤਯਾਬੀ ਹੈ ਜਿਹੜੀ, ਉਹ ਪਰਮਾਤਮਾ ਦੇ ਸਦਕੇ ਹੈ। ਇਸ ਕਰਕੇ ਜੋ ਕੁਛ ਵੀ ਪਰਮਾਤਮਾ ਦਾ ਦਿੱਤਾ ਹੋਇਆ, ਉਹਦੇ ਲਈ ਚੱਤੋ ਪੈਰ ਸ਼ੁਕਰਾਨਾ ਕਰਨਾ ਚਾਹੀਦਾ। ਭਰੀ ਸਭਾ ਦੇ ਵਿੱਚ ਪੰਡਤ ਜੀ ਕਹਿੰਦੇ ਨੇ ਕਿ ਸ਼ੁਕਰਾਨੇ ਤੋਂ ਹੀ ਸਿਮਰਨ ਸ਼ੁਰੂ ਹੁੰਦਾ ਹੈ। ਪਹਿਲਾਂ ਸ਼ੁਕਰਾਨੇ ਦੀ ਭਾਵਨਾ ਹੋਣੀ ਬੜੀ ਜ਼ਰੂਰੀ ਹੈ ਕਿ ਹੇ ਪਰਮਾਤਮਾ, ਤੇਰਾ ਹੀ ਆਸਰਾ, ਜੋ ਕੁਛ ਤੂੰ ਦਿੱਤਾ ਹੈ, ਤੇਰਾ ਧੰਨਵਾਦ, ਤੇਰੀ ਮਿਹਰਬਾਨੀ, ਤੇਰਾ ਸ਼ੁਕਰ ਹੈ। ਇਸ ਗੱਲ 'ਤੇ ਸਬਰ ਕਰਨਾ ਹੈ। ਤੇ ਉਸ ਤੋਂ ਇਲਾਵਾ ਸਾਡੇ ਕੋਲੇ ਜੋ ਕੁਛ ਮੌਜੂਦ ਹੈ, ਉਹਦੇ ਵਿੱਚੋਂ ਜੇ ਅਸੀਂ ਕਿਸੇ ਲੋੜਵੰਦ ਦੀ ਮਦਦ ਕਰ ਦਈਏ, ਅਸੀਂ ਪਰਿੰਦਿਆਂ ਨੂੰ ਦਾਣਾ ਪਾ ਦਈਏ, ਅਸੀਂ ਕੁੱਤਿਆਂ ਨੂੰ ਖਾਣੇ ਦਾ ਕੋਈ ਨਾ ਕੋਈ ਪ੍ਰਬੰਧ ਕਰ ਦਈਏ, ਤਾਂ ਪਰਮਾਤਮਾ ਇਹਦੇ ਨਾਲ ਰੀਝਦਾ ਹੈ, ਪਰਮਾਤਮਾ ਇਹਦੇ ਨਾਲ ਰਾਜੀ ਹੁੰਦਾ ਹੈ। ਤੇ ਸਬਰ ਤੇ ਸ਼ੁਕਰ ਹਮੇਸ਼ਾ ਮਨ ਦੇ ਵਿੱਚ ਰੱਖਣਾ ਹੈ। ਸਿਮਰਨ ਜਿੰਨਾ ਹੋ ਸਕੇ ਓਨਾ ਕਰਨਾ ਹੈ। ਮਾੜਾ ਸਮਾਂ ਕਿਸੇ ਦਾ ਵਾਲ ਵੀ ਵਿੰਗਾ ਨਹੀਂ ਕਰ ਸਕੇਗਾ।